ਦੋਸਤੋ, ਇਹ ਵੀਡੀਓ ਤੁਹਾਨੂੰ ਬਹੁਤ ਕੁਝ ਸੋਚਣ ਵਾਸਤੇ ਮਜਬੂਰ ਕਰੇਗੀ, ਕਿਉਂਕਿ ਜਿਹੜੀ ਕੁੜੀ ਖੜੀ ਹੈ, ਇਹ ਕਮਰਾ ਇਸ ਦਾ ਗਾ। ਇਸ ਨੂੰ ਡਿੱਗੇ ਨੂੰ ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ ਕਿੰਨੇ ਸਾਲ ਹੋ ਗਏ। ਕਿੰਨੇ ਸਾਲ ਹੋ ਗਏ ਜੀ ਕਮਰਾ ਡਿੱਗੇ ਨੂੰ?
7 ਸਾਲ ਹੋ ਗਏ।
7 ਸਾਲ। 7 ਸਾਲ ਹੋ ਗਏ ਕਮਰਾ ਡਿੱਗੇ ਨੂੰ। ਘਰ ਦੇ ਹਾਲਾਤ ਇਹ ਦੇਖੋ, ਆ ਲਓ, 7 ਸਾਲ ਤੋਂ ਇਸ ਤਰ੍ਹਾਂ ਹੈ। ਵੇਖੋ ਹੁਣ ਕੌਣ ਜ਼ਿੰਮੇਵਾਰ ਹੁੰਦਾ, ਕੌਣ ਜ਼ਿੰਮੇਵਾਰੀ ਲਵੇ। 7 ਸਾਲ ਤੋਂ ਪਰਿਵਾਰ ਇਸ ਹਾਲਾਤ ਵਿੱਚ ਹੈ। ਇਹ ਦੇਖੋ, ਬਾਲਣ ਰੱਖਿਆ ਹੋਇਆ, ਕਮਰਾ ਡਿੱਗਿਆ ਹੋਇਆ। 7 ਸਾਲ ਹੋ ਗਏ ਕਮਰਾ ਡਿੱਗੇ ਨੂੰ। ਇਹ ਹਾਲਾਤ ਨੇ। ਇਹ ਸਮਾਨ ਜੋ ਪਿਆ ਹੈ, ਇਹ 7 ਸਾਲ ਤੋਂ ਇਸ ਤਰ੍ਹਾਂ ਹੀ ਹੈ। ਕਿਸੇ ਨੇ ਇਸ ਕਮਰੇ ਨੂੰ ਬਣਾਉਣ ਦੀ ਕੋਸ਼ਿਸ਼ ਨਹੀਂ ਕਰੀ। ਬੇਸ਼ੱਕ ਕਹਿੰਦੇ ਵੀ ਸਰਕਾਰਾਂ ਗਰੀਬਾਂ ਨੂੰ ਘਰ ਪਾ ਕੇ ਦਿੰਦੀਆਂ ਨੇ ਬਹੁਤ ਸਾਰੇ, ਪਰ ਇਹ ਤੁਹਾਨੂੰ ਜੋ ਹਾਲਾਤ ਵਿਖਾ ਰਹੇ ਆ, ਇਹ ਇਸ ਘਰ ਦੇ ਨੇ। ਇਸ ਨੂੰ ਡਿੱਗੇ ਨੂੰ 7 ਸਾਲ ਹੋ ਗਏ। ਇਹ ਕੁੜੀ ਜੋ ਇਹ ਹੱਥ ਤੁਸੀਂ ਵੇਖ ਰਹੇ ਹੋ, ਗੋਹੇ ਨਾਲ ਲਿਬੜੇ ਹੋਏ ਆ, ਕਿਉਂਕਿ ਗੋਹਾ ਸੁੱਟਣ ਗਈ ਹੋਈ ਸੀ ਕਿਸੇ ਪਿੰਡ 'ਚ, ਜਿਨ੍ਹਾਂ ਦੇ ਘਰਾਂ ਦੇ ਕੰਮ ਕਰਦੀ ਆ, ਉੱਥੇ ਗਈ ਸੀ।
ਪੰਜ ਘਰਾਂ ਦੇ ਕੰਮ।
ਹਾਂਜੀ, ਅਸੀਂ ਇਹ ਬੁਲਾਇਆ ਗਾ, ਇਹ ਵਿਚਾਰੀ ਇਸ ਤਰ੍ਹਾਂ ਹੀ ਆ ਕੇ ਖੜੀ ਹੈ, ਦੇਖੋ। ਹਾਂਜੀ, ਕੀ ਨਾਂ ਹੈ ਤੁਹਾਡਾ ਜੀ ਭਾਈ?
ਗੁਰਪ੍ਰੀਤ ਕੌਰ।
ਅੱਛਾ ਜੀ, ਕਿੰਨਾ ਚਿਰ ਹੋ ਗਿਆ ਕਮਰਾ ਡਿੱਗੇ ਨੂੰ?
7 ਸਾਲ ਹੋ ਗਏ।
ਇਹ ਤੁਹਾਡਾ ਸਹੁਰਾ ਪਿੰਡ ਆ, ਪੇਕਾ ਪਿੰਡ ਹੈ?
ਪੇਕਾ ਪਿੰਡ ਹੈ।
ਅੱਛਾ, ਪੇਕੇ ਪਿੰਡ ਹੈ।
ਭਾਈ ਹੈ ਨਹੀਂ ਸੀ ਜੀ।
ਅੱਛਾ, ਕੋਈ ਭਰਾ ਹੈ ਨਹੀਂ ਸੀ, ਤੁਸੀਂ ਇੱਥੇ ਰਹਿਣ ਲੱਗ ਗਏ। ਹਾਂਜੀ।
ਮੰਮੀ ਬੈਠੀ ਹੈ ਜੀ ਮੰਜੇ 'ਚ।
ਹਾਂ, ਉਹ ਬਿਮਾਰ ਰਹਿੰਦੇ ਨੇ।
ਹਾਂਜੀ, ਆਪ ਵੀ ਬਿਮਾਰ ਹੀ ਰਹਿੰਦੇ ਆ ਜੀ।
ਅੱਛਾ।
ਟੀਬੀ ਦੀ ਬਿਮਾਰੀ ਹੋ ਗਈ ਸੀ ਜੀ।
ਅੱਛਾ, ਤੇ ਹੁਣ ਤੁਸੀਂ ਕਿੰਨੇ ਘਰਾਂ 'ਚ ਕੰਮ ਕਰਦੇ ਹੋਗੇ?
ਪੰਜ ਘਰਾਂ ਦੇ ਕਰਦੇ।
ਅੱਛਾ, ਕਿੰਨੇ ਕੁ ਪੈਸੇ ਮਿਲ ਜਾਂਦੇ ਨੇ?
1000 ਰੁਪਏ ਦਿੰਦੇ ਨੇ।
ਅੱਛਾ ਜੀ, ਤੇ ਬੱਚੇ ਕਿੰਨੇ ਨੇ?
ਦੋ ਬੱਚੇ ਨੇ, ਕੁੜੀ ਮੁੰਡਾ। ਮੁੰਡੇ ਦੇ ਸੁਰਾਖ ਆ ਜੀ ਦਿਲ 'ਚ।
ਉਹ ਤੇਰੀ, ਮੁੰਡੇ ਦਿਲ 'ਚ ਸੁਰਾਖ ਹੈ, ਫਿਰ ਸਾਰਾ ਪਰਿਵਾਰ ਹੀ ਬਿਮਾਰ ਹੋ ਗਿਆ। ਤੇ ਫਿਰ ਤਾਂ ਰੋਟੀ ਪਾਣੀ ਦਾ ਗੁਜ਼ਾਰਾ ਹੀ ਬਹੁਤ ਮੁਸ਼ਕਲ ਚੱਲਦਾ ਹੈ। ਤੇ ਫਿਰ ਇਹ ਤੁਸੀਂ ਕਮਰਾ ਬਣਾਉਣ ਦੀ ਕੋਸ਼ਿਸ਼ ਕੀਤੀ ਨਹੀਂ ਗੀ ਜਾਂ ਕੋਈ ਕਿਸੇ ਸਰਕਾਰ
ਕਿਸੇ ਨੇ, ਸਰਕਾਰ ਨੇ ਪਾਈ ਨਹੀਂ ਜੀ ਘਰ।
ਕਿਸੇ ਪੰਚਾਇਤ ਕੋਲੇ ਜਾਂ ਕਿਸੇ ਕੋਲੇ ਜਾ ਕੇ ਤੁਸੀਂ ਦੱਸਿਆ?
ਵਾਧੂ ਕਰ ਕਰਕੇ ਦੇਖ ਲਿਆ ਜੀ, ਕੋਈ ਨਹੀਂ ਆਖੇ ਲੱਗਿਆ।
ਅੱਛਾ, ਹੁਣ ਤੁਸੀਂ ਪੰਜ ਘਰਾਂ 'ਚ ਗੋਹਾ ਸੁੱਟ ਰਹੇ ਹੋਗੇ। ਅੱਛਾ ਜੀ। ਤੇ ਦੋਸਤੋ, ਇਹ ਹੁਣ ਘਰ ਦੇ ਜੋ ਹਾਲਾਤ ਨੇ, ਇਹ ਵਿਖਾ ਰਹੇ ਆ ਤੁਹਾਨੂੰ। 7 ਸਾਲ ਹੋ ਗਏ ਕਮਰਾ ਡਿੱਗੇ ਨੂੰ, 7 ਸਾਲ। ਇਹ ਦੇਖ ਲਓ, 7 ਸਾਲ ਤੋਂ ਇਹ ਹਾਲਾਤ ਨੇ। ਆਹ ਕਮਰਾ 7 ਸਾਲ ਪਹਿਲਾਂ ਡਿੱਗਿਆ ਸੀਗਾ। 7 ਸਾਲ ਤੋਂ ਇਹ ਕੁੜੀ ਜੋ ਖੜੀ ਹੈ, ਇਹ ਹੁਣੇ ਗੋਹਾ ਸਿੱਟ ਕੇ ਸਿੱਟਦੀ ਸਿੱਟਦੀ ਆਈ ਹੈ। ਪੰਜ ਘਰਾਂ ਵਿੱਚ ਗੋਹਾ ਸੁੱਟਦੀ ਹੈ ਤੇ ਉਸ ਤੋਂ ਬਾਅਦ ਜੋ ਇਹਦਾ ਬੇਟਾ ਹੈ, ਉਹਦੇ ਵੀ ਦਿਲ 'ਚ ਸੁਰਾਖ ਹੈ। ਮਾਤਾ ਗੀ ਇਹਦੀ ਮੰਜੇ 'ਚ ਪਈ ਹੈ, ਉਹਦੀ ਦਵਾਈ ਚੱਲਦੀ ਹੈ। ਇਸ ਤੋਂ ਗੁੱਡੀ, ਫਿਰ ਇਹ ਤਾਂ ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਆ ਗਈ ਨਾ?
ਹਾਂ।
ਅੱਛਾ, ਅੱਛਾ, ਹੁਣ ਕੀ ਕਹਿਣਾ ਚਾਹੁੰਦੇ ਹੋਗੇ? ਕੀ ਤੁਹਾਡੀ ਮੰਗ ਹੈਗੀ? ਤੁਸੀਂ ਕੋਈ ਇਲਾਜ ਦੀ ਬਾਰੇ ਕਹਿਣਾ ਚਾਹੁੰਦੇ ਹੋ ਜਾਂ ਕਮਰੇ ਬਾਰੇ ਫੁੱਲ?
ਘਰ ਹੀ ਪਾਈ ਜੀ।
ਹਾਂਜੀ।
ਆਹ ਛੱਤ ਖੜੀ ਹੋ ਜੇ ਬਸ।
ਅੱਛਾ ਜੀ। ਤੇ ਕਿੰਨੇ ਬੱਚੇ ਆ ਤੁਹਾਡੇ?
ਦੋ ਨੇ।
ਅੱਛਾ, ਕੀ ਮੁੰਡਾ ਕੁੜੀ?
ਮੁੰਡਾ ਤੇ ਕੁੜੀ।
ਕਿੰਨੇ ਕਿੰਨੇ ਸਾਲ ਦੇ?
ਇੱਕ ਤਾਂ 7 ਸਾਲ ਦਾ ਜੀ ਮੁੰਡਾ ਤਾਂ। ਕੁੜੀ ਹੈ 5 ਸਾਲ ਦੀ।
ਅੱਛਾ, ਚਲੋ ਹੁਣ ਤਾਂ ਫਿਰ ਤੁਹਾਡਾ ਸੁਪਨਾ ਹੈਗਾ ਵੀ 7 ਸਾਲ ਹੋ ਗਏ। ਅੱਛਾ, ਇਹ ਸਮਾਨ ਤੁਹਾਡਾ ਸੀਗਾ ਜਿਹੜਾ ਪਿਆ ਗਾ?
ਹਾਂ ਜੀ।
ਅੱਛਾ, ਇਹ ਤੁਹਾਨੂੰ ਜਿਹੜਾ ਲੈਤਾ ਹੋਣਾ ਵਿਆਹ ਵੇਲੇ। ਹਾਂ, ਇਹ ਦੇਖੋ, ਰੀਝਾਂ ਨੇ ਹੁੰਦੀਆਂ ਨੇ। ਇਹ ਵਿਚਾਰੀ ਦਾ ਚਰਖਾ ਵੀ ਪਿਆ ਗਾ, ਇਹ ਸ਼ਿੰਗਾਰ ਸ਼ੀਸ਼ਾ ਹੈਗਾ, ਸ਼ਿੰਗਾਰ ਸ਼ੀਸ਼ਾ ਪਿਆ। ਦੇਖੋ, ਆਟੇ ਵਾਲੀ ਢੋਲੀ ਹੈ, ਇਹ ਸਾਰਾ ਸਮਾਨ ਆ, ਆਹ ਵੇਖ ਸਕਦੇ ਹੋ, ਇਹ ਵੀ ਚੱਕੀ ਹੈ। ਤੇ ਇਹ ਸਾਰੇ ਕਮਰੇ ਦੇ ਹਾਲਾਤ ਨੇ। 7 ਸਾਲ ਯਾਰ, ਬਹੁਤ ਵੱਡੀ ਸੋਚਣ ਵਾਲੀ ਗੱਲ ਹੈ ਵੀ 7 ਸਾਲ ਤੋਂ ਕਿਸੇ ਦੀ ਨਿਗਾਹ ਨਹੀਂ ਪਈ, 7 ਸਾਲ ਤੋਂ। ਆਹ ਦੇਖ ਲਓ, ਕਮਰਾ ਡਿੱਗੇ ਨੂੰ, ਕਮਰੇ ਦੇ ਹਾਲਾਤ। ਤੇ ਇਹ ਖੜ੍ਹੀ ਹੈ ਕੁੜੀ, ਇਹ ਪੰਜ ਘਰਾਂ 'ਚ ਗੋਹਾ ਕੂੜਾ ਸਿੱਟਦੀ ਹੈ, ਗੋਹਾ ਸੁੱਟ ਕੇ ਆਈ ਹੈ। ਇਹ ਹੱਥ ਤੁਸੀਂ ਵੇਖ ਰਹੇ ਹੋ, ਵਿਚਾਰੀ ਇਸੇ ਤਰ੍ਹਾਂ ਹੀ ਆ ਕੇ ਖੜ੍ਹ ਗਈ। ਤੇ ਹੁਣ ਇਹਨੇ ਕਿਹਾ ਹੈਗਾ, ਤੁਹਾਡੀ ਮਾਤਾ ਦਾ ਇਲਾਜ ਕਿੱਥੋਂ ਚੱਲਦਾ ਵੀ?
ਮਾਨਸਾ ਤੋਂ ਚੱਲਦਾ।
ਅੱਛਾ, ਫਿਰ ਉਹ ਦਵਾਈ ਵਾਸਤੇ ਪੈਸੇ ਵਗੈਰਾ ਦਾ ਕੀ ਹੁੰਦਾ?
ਆਪ ਹੀ ਜੀ ਗੁਜ਼ਾਰਾ ਕਰਦੀ
ਆ। ਅੱਛਾ, ਅੱਛਾ, ਹੁਣ ਫਿਰ ਤੁਸੀਂ ਇਹ ਕਹਿੰਦੇ ਹੋ ਵੀ ਤੁਹਾਡੇ ਕਮਰੇ ਦੀ ਛੱਤ ਬਦਲੀ ਜਾਵੇ। ਸੋ ਇਹ ਇਹਨਾਂ ਦਾ ਕਮਰਾ ਹੈ, ਇਹ ਤੁਸੀਂ ਵੇਖ ਸਕਦੇ ਹੋ ਕਮਰੇ ਦੇ ਹਾਲਾਤ। ਇਸ ਕੁੜੀ ਨੇ ਕਿਹਾ ਗਾ ਕਿ ਇਸ ਦੇ ਕਮਰੇ ਦੀ ਛੱਤ ਬਦਲੀ ਜਾਵੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਵੀ ਜਲਦੀ ਜਿਹੜਾ ਤੁਹਾਡਾ ਕਮਰੇ ਦੀ ਛੱਤ ਬਦਲਣ ਦੀ, ਤੇ ਬਾਕੀ ਵਾਹਿਗੁਰੂ ਕਰੂਗਾ। ਤੇ ਚਲੋ, ਕੰਮਕਾਰ ਕਰ ਰਹੇ ਹੋ, ਮਿਹਨਤ ਮਜ਼ਦੂਰੀ ਕਰ ਰਹੇ ਹੋ, ਇਹ ਵੀ ਚੰਗਾ ਹੈ। ਠੀਕ।